ਨੰਗਲ ਚੰਡੀਗੜ੍ਹ ਮੁੱਖ ਮਾਰਗ ਦੇ ਉੱਤੇ ਪਿੰਡ ਭਨੂਪਲੀ ਦੇ ਲਾਗੇ ਇੱਕ ਹੋਰ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਕਾਰ ਦਾ ਕਾਫੀ ਨੁਕਸਾਨ ਹੋਇਆ। ਮਿਲੀ ਜਾਣਕਾਰੀ ਮੁਤਾਬਿਕ ਕਾਰ ਚਾਲਕ ਸ਼੍ਰੀ ਅਨੰਦਪੁਰ ਸਾਹਿਬ ਤੋਂ ਨੰਗਲ ਵਾਲੇ ਪਾਸੇ ਜਾ ਰਿਹਾ ਸੀ ਕਿ ਉਸ ਦੇ ਅੱਗੇ ਜਾ ਰਹੇ ਟਰੱਕ ਨੇ ਅਚਾਨਕ ਬ੍ਰੇਕ ਲਗਾ ਦਿੱਤੀ, ਜਿਸ ਤੋਂ ਬਾਅਦ ਕਾਰ ਰੋਕਣ ਦੇ ਚੱਲਦਿਆਂ ਇਹ ਕਾਰ ਇੱਕ ਰੁੱਖ ਦੇ ਨਾਲ ਟਕਰਾ ਗਈ। ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਕਾਰ ਚਾਲਕ ਨੇ ਸਰਕਾਰ ਨੂੰ ਅਪੀਲ ਕਰਦਿਆਂ ਕਿਹਾ ਕਿ ਇਸ ਮੁੱਖ ਮਾਰਗ ਨੂੰ ਚੌੜਾ ਕੀਤਾ ਜਾਵੇ ਤਾਂ ਜੋ ਆਏ ਦਿਨ ਇਸ ਮਾਰਗ ਤੇ ਹੋ ਰਹੇ ਹਾਦਸਿਆਂ ਨੂੰ ਠੱਲ੍ਹ ਪੈ ਸਕੇ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
क्या नाम है?
ਰਾਜੇਸ਼ ਕੁਮਾਰ। ਰਾਜੇਸ਼ ਕੁਮਾਰ ਹੈ।
ਰਾਜੇਸ਼ ਕੁਮਾਰ ਜੀ, ਕਹਾਂ ਤੋਂ ਕਿੱਥੇ ਜਾ ਰਹੇ ਸੀਗੇ, ਕਿਆ ਹੋਇਆ ਇੱਥੇ?
ਇਹ ਅਨੰਦਪੁਰ ਤੋਂ ਆ ਰਹੇ ਸੀ, ਨੰਗਲ ਡੈਮ ਜਾ ਰਹੇ ਸੀ।
ਇੱਥੇ
ਤੇ ਅਚਾਨਕ ਹੀ ਮੋਹਰੇ ਗੱਡੀ ਨੇ ਬ੍ਰੇਕ ਮਾਰਤੀ ਤੇ ਪਿੱਛੇ।
ਤੇ ਤੁਹਾਡੀ ਗੱਡੀ ਇੱਧਰ ਵੱਜੀ ਆ ਕੇ?
ਹਾਂਜੀ।
ਕੋਈ ਸੱਟ ਚੋਟ?
ਇਹ ਸੱਟ ਚੋਟ ਕੁਛ ਨਹੀਂ।
ਕਿਆ ਕਹਿਣਾ ਚਾਹੋਗੇ ਇਸ ਰੋਡ ਦੇ ਉੱਤੇ ਜਿੰਨੀ ਟ੍ਰੈਫਿਕ ਹੈ, ਕੁਝ ਬੋਲਣਾ ਚਾਹੋਗੇ?
ਨਹੀਂ, ਬੋਲਣ ਦਾ ਕਿਹਾ ਜੀ, ਸਰਕਾਰ ਅੱਗੇ ਇਹੀ ਅਨੁਰੋਧ ਹੈ ਜੀ ਵੀ ਡਬਲ ਕੀਤਾ ਜਾਵੇ ਰੋਡ। ਇਹ ਸਿੰਗਲ ਰੋਡ ਤੇ ਜ਼ਿਆਦਾ ਤੋਂ ਜ਼ਿਆਦਾ ਐਕਸੀਡੈਂਟ ਹੋ ਰਹੇ।
ਤੇ ਹੌਲੀ ਚੱਲਿਆ ਜਾਵੇ।
ਹਾਂ, ਸਪੀਡ ਦੀ ਵੀ ਹੌਲੀ ਚੱਲਣਾ ਚਾਹੀਦਾ।